ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਲੰਮੇਰੇ ਸ਼ਬਦ ਦੇ ਵਿੱਚੋਂ ਪੰਜ ਪਦਿਆਂ ਦੀ ਕੱਲ ਆਪਾਂ ਵਿਚਾਰ ਕੀਤੀ ਸੀਗੀ। ਅੱਗੇ ਜਿਸ ਤਰ੍ਹਾਂ ਮਹਾਰਾਜ ਮੱਤ ਬੁੱਧ ਬਖਸ਼ਣਗੇ ਆਪਾਂ ਵਿਚਾਰ ਕਰਾਂਗੇ। ਪਰਮ ਪਿਤਾ ਆਪਣੇ ਸ਼ਬਦ ਦੀ ਵਿਚਾਰ ਤਾਂ ਆਪ ਹੀ ਜਾਣਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਆਪਾਂ ਨੂੰ ਜਿੰਨੀ ਕੁ ਮੱਤ ਬੁੱਧ ਬਖਸ਼ਦੇ ਨੇ ਓਨਾ ਆਪਾਂ ਬੋਲਦੇ ਹਾਂ। ਉਹ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਨਾ। ਸਾਡੀ ਮੱਤ ਬਹੁਤ ਥੋੜੀ ਹੈ। ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ ਆਪਾਂ ਉਨੀ ਵਿਚਾਰ ਕਰਦੇ ਹਾਂ। ਗੁਰੂ ਮਹਾਰਾਜ ਰਹਿਮਤ ਕਰਨ, ਆਪਣੇ ਸ਼ਬਦ ਦੀ ਵਿਚਾਰ ਆਪ ਹੀ ਕਰਾਉਣ ਤੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਵਾਹਿਗੁਰੂ ਸਾਹਿਬ ਜੀ।
ਵਾਰੀ
ਹਉ ਵਾਰੀ ਘੁੰਮਾ ਜਾਵਦਾ। ਜਿਹੜੀ ਆਪਾਂ ਕੱਲ ਪੰਜਵੇਂ ਪਦੇ ਦੀ ਵਿਚਾਰ ਕੀਤੀ ਸੀਗੀ, ਹਉ ਆਇਆ ਸ਼ਾਮੈ ਤੇ ਹੰਡੀਆ, ਪੰਜ ਕਿਰਸਾਨ ਮਜੇਰੇ ਮਹਿੰਡਿਆ, ਕੰਨ ਕੋਈ ਕੱਢ ਨ ਹੰਗਈ, ਨਾਨਕ ਬੁੱਠਾ ਘੁੱਗ ਗ੍ਰਾਮ ਜੀ। ਜਦੋਂ ਪਰਮਾਤਮਾ ਦੀ ਸ਼ਰਨ ਆਏ ਤੇ ਜਿਹੜੇ ਮਜਾਰੇ ਸੀਗੇ ਉਹ ਬਸ ਚ ਆ ਗਏ। ਮਜਾਰੇ ਅੱਜ ਤੁਸੀਂ ਦੇਖ ਲਓ, ਕਈ ਵਾਰ ਸਾਡੇ ਬਹੁਤ ਪਰਿਵਾਰ ਬਾਹਰ ਚਲੇ ਜਾਂਦੇ ਨੇ, ਇੱਥੇ ਭਈਆਂ ਨੂੰ ਬਹਾ ਜਾਂਦੇ ਆ ਹਨਾ, ਤੇ ਜਦੋਂ ਨੂੰ ਆਉਂਦੇ ਆ ਮੁੜ ਕੇ ਉਹ ਘਰ ਦੱਬੀ ਬੈਠੇ ਹੁੰਦੇ ਆ। ਇਸ ਤਰ੍ਹਾਂ ਸਾਡਾ ਜਿਹੜਾ ਘਰ ਹੈ ਇਹ ਸਾਡੇ ਮਜਾਰੇ ਦੱਬੀ ਬੈਠੇ ਸੀਗੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸੀ ਤਾਂ ਇਹ ਮਜਾਰੇ ਕੰਮ ਕਰਨ ਵਾਸਤੇ ਮਹਾਰਾਜ ਨੇ ਇਹ ਤੱਤ ਪਾਏ ਆ, ਪਰ ਇਹ ਦੱਬੀ ਬੈਠੇ ਸੀਗੇ। ਜਦੋਂ ਪਰਮਾਤਮਾ ਕਿਰਪਾ ਕਰਕੇ ਫਿਰ ਜਿਹਦਾ ਘਰ ਬੈਠਾ, ਕਈ ਵਾਰ ਭਰਾ ਵੀ ਦੱਬ ਲੈਂਦੇ ਨੇ, ਆਪਾਂ ਸਾਰੇ ਸੰਸਾਰ 'ਚ ਵਿਚਰਦੇ ਹਾਂ ਨਾ, ਫਿਰ ਕਾਨੂੰਨ ਦਾ ਸਹਾਰਾ ਲੈਂਦਾ, ਰਾਜੇ ਕੋਲੇ ਜਾਂਦਾ ਹੈ। ਜਦੋਂ ਰਾਜਾ ਫਿਰ ਉਹਦਾ ਕਬਜ਼ਾ ਦਵਾਉਂਦਾ, ਫਿਰ ਉਹਦਾ ਸ਼ੁਕਰਾਨਾ ਤਾਂ ਕਰਦਾ ਹੀ ਹੈ ਨਾ, ਮਹਾਰਾਜ ਕਿਰਪਾ ਕਰਕੇ ਸਾਡਾ ਘਰ ਦਵਾਤਾ। ਇਸ ਤਰ੍ਹਾਂ ਹੁਣ ਜਦੋਂ ਸ਼ਰਨ ਚ ਆਇਆ, ਪੰਜਵੇਂ ਪਦੇ ਦਾ ਹਉ ਆਇਆ ਸ਼ਾਮੈ ਤੇ ਹੰਡੀਆ, ਜਦੋਂ ਗੁਰੂ ਦੀ ਸ਼ਰਨ ਚ ਆਇਆ ਫਿਰ ਪੰਜ ਕਿਰਸਾਨ ਮਜੇਰੇ ਇਹ ਜਿਹੜੇ ਮੇਰੇ ਘਰ ਦੱਬੀ ਬੈਠੇ ਸੀ, ਮਜਾਰੇ ਸੀਗੇ, ਇਹ ਹੁਣ ਮੇਰੇ ਵੱਸ ਚ ਆ ਗਏ।
ਇਹ ਹੁਣ ਇਹ ਮੇਰੇ ਵੱਸ ਚ ਆ ਗਏ, ਕੰਨ ਕੋਈ ਕੱਢ ਨਾ ਹੰਗਈ। ਨਾਨਕ ਹੁਣ ਮੇਰੇ ਮੂਹਰੇ ਕੋਈ ਕੰਨ ਨਹੀਂ ਚੱਕਦੇ। ਜਿਵੇਂ ਮੈਂ ਕਹਿਣਾ, ਜਿਹੜੇ ਪਹਿਲਾਂ ਘਰ ਦੱਬੀ ਬੈਠੇ ਸੀ, ਕਾਮ ਆਪਦੀ ਮਰਜ਼ੀ ਕਰਦਾ ਸੀ, ਕ੍ਰੋਧ ਆਪਦੀ ਮਰਜ਼ੀ ਕਰਦਾ ਸੀ, ਹੰਕਾਰ ਆਪਦੀ ਕਰਦਾ ਸੀ, ਹੁਣ ਮੈਂ ਕੰਨ ਨਹੀਂ ਚੱਕਣਾ। ਕਦੋਂ? ਜਦੋਂ ਗੁਰੂ ਦੀ ਸ਼ਰਨ ਆਇਆ। ਹੁਣ ਜਦੋਂ ਫਿਰ ਜਦੋਂ ਘਰ ਦਾ ਮਾਲਕ ਜਿਹੜਾ ਬਣਾਤਾ, ਜਿਹੜੇ ਕਬਜ਼ਾ ਕਰੀ ਬੈਠੇ ਸੀ, ਕਬਜ਼ਾ ਛਡਾਤਾ, ਫਿਰ ਸ਼ੁਕਰਾਨਾ ਤਾਂ ਕਰਨਾ ਹੀ ਬਣਦਾ ਨਾ। ਫਿਰ ਅਗਲੇ ਬੱਚ ਮਹਾਰਾਜ ਸ਼ੁਕਰਾਨਾ ਕਰਦੇ ਨੇ, ਹਉ ਵਾਰੀ ਘੁੰਮਾਂ ਜਾਉਂਦਾ, ਮੈਂ ਐਸੇ ਪਾਤਸ਼ਾਹ ਤੋਂ ਬਲਿਹਾਰ ਜਾਣਾ ਜਿਹਨੇ ਮੇਰਾ ਇਹ ਹਿਰਦੇ ਰੂਪੀ ਘਰ, ਜਿਹਨੂੰ ਮਜੇਰੇ ਦੱਬੀ ਬੈਠੇ ਸੀਗੇ, ਆਪਦੀ ਮਰਜ਼ੀ ਕਰਦੇ ਸੀ, ਉਹ ਜਦੋਂ ਘਰ ਮੇਰੇ ਹਵਾਲੇ ਕਰਤਾ, ਮੈਂ ਹੁਣ ਆਨੰਦ ਦੀ ਜੀਵਨ ਜਿਉ ਰਿਹਾ। ਇਸ ਕਰਕੇ ਫਿਰ ਮੈਂ ਵਾਹਿਗੁਰੂ ਤੋਂ ਬਲਿਹਾਰਨੇ ਜਾਂਦਾ ਹਾਂ।
ਇਕ ਸਾਹਾ ਤੁਧ ਧਿਆਇਦਾ।
ਫਿਰ ਇੱਕ ਸਵਾਸ ਸਵਾਸ ਨਾਲ ਉਹ ਵਾਹਿਗੁਰੂ ਨੂੰ ਧਿਆਉਣਾ ਕਰਦਾ ਹਾਂ।
ਉਜੜ ਥੇਹ ਵਸਾਇਓ, ਹਉ ਤੁਧ ਵਿਟੋ ਕੁਰਬਾਨ ਜੀਉ।
ਹੇ ਵਾਹਿਗੁਰੂ, ਜਿਹੜਾ ਸਾਡਾ ਥੇ, ਇਹ ਘਰ ਰੂਪੀ ਥੇ ਉਜੜਿਆ ਪਿਆ ਸੀਗਾ, ਉਹ ਤੁਸੀਂ ਵਸਾਉਣਾ ਕਰਤਾ, ਇਸ ਕਰਕੇ ਮੈਂ ਤੇਥੋਂ ਬਲਿਹਾਰ ਜਾਨਾਗਾ। ਮਹਾਰਾਜ ਨੇ ਕਹਿਣਾ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਇਹ ਜਿਹੜਾ ਮੇਰਾ ਘਰ ਪਹਿਲਾਂ ਥੇ ਬਣਿਆ ਪਿਆ ਸੀ, ਉਜਾੜ ਬਣਿਆ ਪਿਆ ਸੀਗਾ, ਇਹ ਮੇਰਾ ਤੁਸੀਂ ਘਰ ਮੇਰੇ ਹਵਾਲੇ ਕਰਤਾ। ਇਸ ਕਰਕੇ ਉੱਜੜ ਥੇਹ ਵਸਾਇਓ, ਹਉ ਤੁਧ ਵਿਟੋਂ ਕੁਰਬਾਨ ਜੀਓ। ਮੇਰਾ ਇਹ ਹਿਰਦੇ ਰੂਪੀ ਘਰ ਜਿਹੜਾ ਪਹਿਲਾਂ ਥੇ ਬਣਿਆ ਪਿਆ ਸੀਗਾ, ਇੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਘਰ ਕਰੀ ਬੈਠੇ ਸੀ, ਜਦੋਂ ਤੁਸੀਂ ਸਾਡੇ ਹਵਾਲੇ ਕਰਾਤਾ, ਇਸ ਕਰਕੇ ਮੈਂ ਤੇਥੋਂ ਬਲਿਹਾਰਨੇ ਜਾਂਦਾ ਹਾਂ।
ਹਰਿ ਡਿਠੈ ਨਿਤ ਧਿਆਇਦਾ।
ਹੁਣ ਮੈਂ ਉਹ ਮੇਰੇ ਵਾਹਿਗੁਰੂ ਨੂੰ ਜਿਹੜਾ ਮੇਰਾ ਬੜਾ ਪਿਆਰਾ ਹੈਗਾ, ਜਿਹਨੇ ਮੈਨੂੰ ਮੇਰੇ ਘਰ ਦਾ ਕਬਜ਼ਾ ਦਵਾਤਾ, ਇੱਠੈ ਦਾ ਮਤਲਬ ਹੈ ਪਿਆਰਾ, ਹਰ ਇੱਠੈ ਨਿਤ ਧਿਆਇਂਦਾ, ਉਹ ਮੇਰੇ ਪਿਆਰੇ ਵਾਹਿਗੁਰੂ ਨੂੰ ਮੈਂ ਹੁਣ ਨਿਤ ਧਿਆਉਣਾ ਕਰਦਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਹੁਣ ਉਹ ਮੈਂ ਵਾਹਿਗੁਰੂ ਨੂੰ ਪਿਆਰੇ ਨੂੰ ਨਿਤ ਧਿਆਉਣਾ ਕਰਦਾ ਹਾਂ।
ਮਨ ਚਿੰਦੀ ਸੋ ਹਰਿ ਪਾਇਦਾ।
ਹਾਂ, ਜਦੋਂ ਫਿਰ ਉਹਨੂੰ ਧਿਆਉਣਾਗਾ, ਫਿਰ ਜਿੰਨੀ ਵੀ ਮੇਰੀ ਮਨ ਦੀ ਇੱਛਾ ਹੁੰਦੀ ਹੈ, ਉਹੀ ਮੇਰਾ ਵਾਹਿਗੁਰੂ ਮੇਰਾ ਪੂਰਾ ਕਰਦਾ ਹੈ। ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ, ਸਾਚਾ ਨਾਮ ਮੇਰਾ ਆਧਾਰੋ। ਜਦੋਂ ਉਹਦਾ ਆਧਾਰ ਬਣਾਇਆ, ਨਾਮ ਜਪਿਆ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਫਿਰ ਜਦੋਂ ਉਹ ਪਿਆਰੇ ਨੂੰ ਜਪਿਆ, ਫਿਰ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਹਨ।
ਸਭੇ ਕਾਜ ਸਵਾਰਿਅ ਲਾਗੀਐ ਮਨ ਕੀ ਭੁਖ ਜੀਉ।
ਜਦੋਂ ਗੁਰੂ ਦਾ ਨਾਮ ਜਪਿਆ ਫਿਰ ਸਾਰੇ ਕਾਰਜ ਵੀ ਸਰ ਜਾਂਦੇ। ਸਭੇ ਕਾਜ ਸਵਾਰਿਆਨ ਲਾਹੀਆਂ ਮਨ ਕੀ ਭੁੱਖ ਜੀਓ। ਗੁਰੂ ਦਾ ਨਾਮ ਜਪਿਆ ਤੇ ਫਿਰ ਸਾਰੀਆਂ ਭੁੱਖਾਂ ਵੀ ਲਹਿ ਜਾਂਦੀਆਂ ਤੇ ਸਾਰੇ ਕਾਰਜ ਵੀ ਸਵਾਰ ਜਾਂਦੇ ਨੇ। ਭੁੱਖ ਕਿੰਨਾ ਚਿਰ ਹੈ? ਜਿੰਨੇ ਚਿਰ ਤ੍ਰਿਸ਼ਨਾ ਬਣੀ ਹੋਈ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ। ਪਰ ਗੁਰੂ ਕੋਲੇ ਕੀ ਹੈ? ਗੁਰੂ ਕੋਲੇ ਸੰਤੋਖ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਜਦੋਂ ਗੁਰੂ ਦਾ ਨਾਮ ਨਾਲ ਜੁੜਦਾ ਹੈ, ਗੁਰੂ ਜੀਵਨ ਦੇ ਵਿੱਚ ਸੰਤੋਖ ਦੇ ਦਿੰਦਾ ਹੈ। ਜਦੋਂ ਸੰਤੋਖ ਆਉਂਦਾ ਹੈ ਤੇ ਸਾਰੀਆਂ ਮਨ ਦੀਆਂ ਭੁੱਖਾਂ ਵੀ ਲਹਿ ਜਾਂਦੀਆਂ ਤੇ ਸਾਰੇ ਕਾਰਜ ਸਫਲ ਹੋ ਜਾਂਦੇ ਹਨ।
ਮੈਂ ਛੱਡਿਆ ਸਭੋ ਧੰਦੜਾ,
ਮੈਂ ਛੱਡਿਆ ਸਭੋ ਧੰਦੜਾ, ਹੁਣ ਮੈਂ ਸਾਰੇ ਧੰਦੇ ਛੱਡਤੇ। ਅਗਲੀ ਪੰਕਤੀ ਪੜ੍ਹ ਦਿਓ।
ਗੋਸਾਈ ਸੇਵੀ ਸੱਚੜਾ।
ਗੋ ਸਾਈ ਗੋ ਕਹੀਏ ਧਰਤੀ ਸਾਈ ਕੇ ਮਾਲਕ, ਉਹ ਜਿਹੜਾ ਮੇਰਾ ਧਰਤੀ ਦਾ ਮਾਲਕ ਵਾਹਿਗੁਰੂ ਹੈ, ਸਦੀਵ ਰਹਿਣ ਵਾਲਾ ਹੈਗਾ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਜਿਹੜਾ ਸੱਚਾ ਵਾਹਿਗੁਰੂ ਮੈਂ ਉਹਨੂੰ ਸਿਮਰਦਾਂਗਾ। ਮੈਂ ਛੱਡਿਆ ਸਭੋ ਧੰਦੜਾ ਗੁਸਾਈ ਸੇਵੀ ਸੱਚੜਾ। ਉਹ ਵਾਹਿਗੁਰੂ ਨਾਲ ਜੁੜਨ ਕਰਕੇ ਮੈਂ ਜਿਹੜਾ ਧੰਦੜਾ ਕੀ ਬਾਹਰੀ ਕਰਮ ਕਾਂਡ, ਮਨ ਕਰਕੇ ਬਾਹਰੀ ਕਰਮ ਕਾਂਡ, ਵਰਤ ਰੱਖਣੇ, ਮੜੀਆਂ ਮਸਾਣਾਂ ਦੀ ਪੂਜਾ ਕਰਨੀ, ਪਖੰਡ ਕਰਨੇ, ਇਹ ਸਾਰੇ ਛੱਡਤੇ। ਪੰਜਵੇਂ ਪਾਤਸ਼ਾਹ ਦਾ ਬੜਾ ਪਿਆਰਾ ਸ਼ਬਦ ਹੈ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਮੈਂ ਇੱਕ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਮੈਂ ਹੋਰ ਕਿਸੇ ਪਾਸੇ ਜਾਂਦਾ ਹੀ ਨਹੀਂ ਹੈ। ਮੈਂ ਦੁਬਿਧਾ 'ਚ ਨਹੀਂ ਪੈਂਦਾ, ਕਿਤੇ ਮੜੀ ਮਸਾਣੀ ਤੇ ਕਿਤੇ ਨਹੀਂ ਜਾਂਦਾ। ਇੱਕ ਤਾਂ ਇਹ ਬਾਹਰੀ ਅੰਤਰੀ ਕਰਮ ਹੈ, ਮਨ ਦੇ ਵਿੱਚ ਜਿਹੜੇ ਫੁਰਨੇ ਆ ਉਹ ਕੇਵਲ ਸੱਚ ਨਾਲ ਜੁੜ ਜਾਂਦੇ ਆ। ਤੇ ਦੂਜਾ ਜਿਹੜਾ ਬਾਹਰੀ ਕਰਮ ਹੈ ਸਰੀਰ ਕਰਕੇ ਹੈ, ਫਿਰ ਉਹ ਵੀ ਪਵਿੱਤਰ ਹੋ ਜਾਂਦੇ। ਮੈਂ ਛੱਡਿਆ ਸਭੋ ਧੰਦੜਾ। ਧੰਦਾ ਤਾਂ ਮੈਂ ਕਰਦਾ, ਦੁਕਾਨ ਤੇ ਤਾਂ ਜਾਂਦਾ, ਪਰ ਮੈਂ ਹੁਣ ਦੁਕਾਨ ਤੇ ਜਾ ਕੇ ਮਿਲਾਵਟ ਨਹੀਂ ਕਰਦਾ। ਹੁਣ ਮੈਂ ਦੁਕਾਨ ਤੇ ਜਾ ਕੇ ਘੱਟ ਨਹੀਂ ਤੋਲਦਾ। ਹੁਣ ਮੈਂ ਨੌਕਰੀ ਤਾਂ ਕਰਦਾਗਾ, ਉਹ ਮੇਰੀ ਕਿਰਤ ਹੈ, ਪਰ ਮੈਂ ਰਿਸ਼ਵਤ ਨਹੀਂ ਲੈਂਦਾ। ਧੰਦਾ ਛੱਡਤਾ, ਪਰਪੰਚ ਛੱਡਤਾ, ਮਨ ਕਰਕੇ ਕਿਸੇ ਦੀ ਓਟ ਆਸਰਾ ਛੱਡਤਾ, ਸੱਚੇ ਇਸ ਪਰਮਾਤਮਾ ਨਾਲ ਜੁੜ ਗਿਆ। ਤਨ ਕਰਕੇ ਇਹ ਜੀਵਨ ਨਿਰਮਲ ਹੋ ਗਿਆ, ਇਹਨੇ ਪਰਪੰਚ ਛੱਡਤਾ। ਜਿਹਨੂੰ ਮਹਾਰਾਜ ਨੇ ਬਾਬਾ ਜੀ ਨੇ ਕਿਹਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਜੇ ਬਾਹਰੀ ਕਰਮ ਤੇ ਝੂਠ ਬੋਲਣਾ, ਪਖੰਡ ਕਰਨਾ, ਫਰੇਬ ਕਰਨਾ, ਧੰਦੇ ਕਰਦਾ, ਕਿਰਤ ਬਿਰਤ ਕਰਦਾ, ਪਰ ਇਹ ਜੀਵਨ ਦੇ ਵਿੱਚੋਂ ਫਰੇਬ ਦੂਜਾ ਭਾਵ ਖਤਮ ਹੋ ਗਿਆ ਹੈ।
ਨਾਨਕ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿਕ ਜੀਉ।
ਨੌ ਨਿਤ ਨਾਮ ਨਿਧਾਨ ਹਰ, ਉਹ ਮੇਰਾ ਵਾਹਿਗੁਰੂ ਦਾ ਜਿਹੜਾ ਨਾਮ ਹੈ, ਨਾਮ ਦਾ ਖਜ਼ਾਨਾ ਜਿਹੜਾ ਨੌ ਨਿਧੀਆਂ ਦਾ ਖਜ਼ਾਨਾ ਹੈਗਾ। ਨੌ ਨਿਧ ਨੌ ਨਿਧੀਆਂ ਨਾਮ ਨਿਧਾਨ ਹਰ, ਪਰਮਾਤਮਾ ਦਾ ਨਾਮ ਜਿਹੜਾ ਨੌ ਨਿਧੀਆਂ ਦਾ ਖਜ਼ਾਨਾ ਹੈਗਾ, ਮੈਂ ਪੱਲੇ ਬੱਧਾ ਛਿੱਕ ਜੀਓ। ਉਹ ਪਰਮਾਤਮਾ ਦੇ ਨਾਮ ਨੂੰ ਆਪਣੇ ਪੱਲੇ ਨਾਲ ਘੁੱਟ ਕੇ ਬੰਨ੍ਹ ਗਿਆ। ਜਿਹਨੂੰ ਆਪਾਂ ਪੜ੍ਹਦੇ ਹਾਂ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਤਿਸ ਕਾ ਬਿਸਰਾਮ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਉਹ ਮੇਰਾ ਜਿਹੜਾ ਵਾਹਿਗੁਰੂ ਸਾਰੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ, ਮੈਂ ਆਪਣੇ ਹੁਣ ਪੱਲੇ ਨਾਲ ਘੁੱਟ ਕੇ ਬੰਨ੍ਹ ਲਿਆ। ਛਿੱਕ ਤਾਂ ਹੁੰਦਾ ਘੁੱਟ ਕੇ ਬੰਨ੍ਹ ਲੈਣਾ। ਬਚਨ ਗੁਰੂ ਜੋ ਪੂਰਾ ਕਹਿਓ ਮੈਂ ਛੀਕ ਗਾਠੜੀ ਬੰਨ੍ਹਦਾ। ਗੁਰੂ ਦਾ ਬਚਨ ਹੁਣ ਮੈਂ ਪੱਲੇ ਨਾਲ ਜੋ ਨਾਮ ਰੂਪੀ ਅੰਮ੍ਰਿਤ ਰੂਪੀ ਖਜ਼ਾਨਾ ਹੈ ਘੁੱਟ ਕੇ ਬੰਨ੍ਹ ਲਿਆ ਹੈ।
ਮੈਂ ਸੁਖੀ ਹੂੰ ਸੁਖ ਪਾਇਆ।
ਤਾਂ ਫਿਰ ਜਦੋਂ ਪਰਮਾਤਮਾ ਦਾ ਨਾਮ ਪੱਲੇ ਬੰਨ੍ਹ ਗਿਆ, ਫਿਰ ਮੈਂ ਸੁਖੀ ਹੂੰ ਸੁੱਖ ਪਾਇਆ। ਜੀਵਨ ਦੇ ਵਿੱਚ ਫਿਰ ਸੁੱਖ ਹੀ ਸੁੱਖ ਹਨ।
ਗੁਰ ਅੰਤਰ ਸ਼ਬਦ ਵਸਾਇਆ।
ਗੁਰੂ ਦੇ ਉਪਦੇਸ਼ ਦੁਆਰਾ, ਗੁਰ ਰਾਜ ਨੂੰ ਸਿਹਾਰੀ ਹੈ, ਇਹਦਾ ਗੁਰੂ ਦੁਆਰਾ, ਗੁਰੂ ਸ਼ਬਦ ਦੁਆਰਾ, ਗੁਰ ਅੰਤਰ ਸ਼ਬਦ ਵਸਾਇਆ। ਗੁਰੂ ਨੇ ਕਿਰਪਾ ਕਰਕੇ ਜਦੋਂ ਹਿਰਦੇ ਵਿੱਚ ਸ਼ਬਦ ਦਾ ਪ੍ਰਗਾਸ ਕੀਤਾ, ਫਿਰ ਜੀਵਨ ਵਿੱਚ ਸੁੱਖ ਹੀ ਸੁੱਖ ਆ ਜਾਂਦੇ। ਅੰਮ੍ਰਿਤ ਵੇਲੇ ਮੇਰੇ ਪਿਤਾ ਸਾਨੂੰ ਰੋਜ਼ ਦ੍ਰਿੜ ਕਰਾਉਂਦੇ ਨੇ, ਗਾਵੀਐ ਸੁਣੀਐ ਮਨ ਰੱਖੀਐ ਭਾਉ ਦੁੱਖ ਪਰਹਰ ਸੁੱਖ ਘਰ ਲੈ ਜਾਏ। ਪਰਮਾਤਮਾ ਦਾ ਨਾਮ ਜਪਣਾ, ਗਾਉਣਾ, ਮੰਨਣਾ ਤੇ ਜੀਵਨ ਸੁੱਖਾਂ ਨਾਲ ਭਰ ਜਾਂਦਾ ਹੈ। ਹੁਣ ਮੇਰੇ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਹਨ ਜਦੋਂ ਦਾ ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਵਸ ਗਿਆ ਹੈ।
ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੈ ਹੱਥ ਜੀਉ।
ਹਾਂ, ਸਤਿਗੁਰ ਪੁਰਖ ਵਿਖਾਲਿਆ, ਇਹ ਕਿਰਪਾ ਕਦੋਂ ਕੀਤੀ ਹੈ? ਇਹ ਮੇਰੇ ਗੁਰੂ ਨੇ ਕੀਤੀ ਹੈ ਜਦੋਂ ਮੱਥੇ ਤੇ ਹੱਥ ਧਰਿਆ। ਸਤਿਗੁਰ ਪੁਰਖ ਵਿਖਾਲਿਆ ਮਸਤਕ ਧਰ ਕੈ ਹੱਥ ਜੀਓ। ਮੇਰੇ ਗੁਰੂ ਪਿਤਾ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਮੇਰੇ ਮੱਥੇ ਤੇ ਹੱਥ ਧਰਿਆ, ਜਿਹਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੇਰਾ ਹੀਰਾ ਰਤਨ ਨਾਮ ਹਰ ਵਸਿਆ, ਗੁਰ ਹੱਥ ਧਰਿਓ ਮੇਰਾ ਮਾਥਾ। ਮੇਰੇ ਮੱਥੇ ਤੇ ਹੱਥ ਧਰ ਕੇ ਉਹ ਪ੍ਰਮਾਤਮਾ ਦੇ ਦਰਸ਼ਨ ਕਰਾ ਦਿੱਤੇ ਹਨ।
ਮੈਂ ਬੱਧੀ ਸਚ ਧਰਮ ਸਾਲ ਹੈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਬੱਧੀ ਸੱਚ ਧਰਮਸਾਲ ਹੈ। ਮੈਂ ਹੁਣ ਧਰਮ ਨੂੰ ਕਮਾਉਣ ਵਾਲੀ ਧਰਮਸ਼ਾਲਾ ਬੰਨੀ ਹੈ, ਸਤ ਸੰਗਤ ਰੂਪੀ ਧਰਮਸਾਲ ਬਣਾਈ ਹੈ। ਇਹਦੇ ਅਰਥ ਸਤ ਸੰਗਤ ਵੀ ਹੈ, ਇਹਦੇ ਅਰਥ ਹਰਮੰਦਰ ਸਾਹਿਬ ਵੀ ਹੈ, ਕਿਉਂਕਿ ਹੱਥੀਂ ਮਹਾਰਾਜ ਨੇ ਆਪ ਹਰਮੰਦਰ ਸਾਹਿਬ ਬਣਾਇਆ, ਜਿੱਥੇ ਜਿਹਨੂੰ ਮਹਾਰਾਜ ਕਹਿੰਦੇ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਮੈਂ ਉਹ ਧਰਮ ਕਮਾਉਣ ਦੀ ਸੱਚੀ ਜਗ੍ਹਾ ਤਿਆਰ ਕੀਤੀ ਹੈ।
ਗੁਰ ਸਿੱਖਾ ਦਰਜਾ ਭਾਲ ਹੈ।
ਤੇ ਫਿਰ ਇਹ ਜਿਹੜੀ ਸਤਸੰਗਤ ਰੂਪੀ ਧਰਮਸਾਲ ਬੱਧੀ ਹੈ, ਜਿਹਨੂੰ ਆਪਾਂ ਪੜ੍ਹਦੇ ਨੇ ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾ। ਮੈਂ ਗੁਰੂ ਦੀ ਚਟਸਾਲ ਪਾਠਸ਼ਾਲਾ ਰੂਪੀ ਧਰਮਸ਼ਾਲਾ ਤਿਆਰ ਕੀਤੀ ਹੈ, ਜਿੱਥੇ ਪਰਮਾਤਮਾ ਦੇ ਗੁਣ ਸਿੱਖੇ ਜਾਂਦੇ ਨੇ। ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾ, ਧੰਨ ਧੰਨ ਸੋ ਰਸਨਾ ਧੰਨ ਘਰ ਧੰਨ ਸੋ ਪਾਂਧਾ ਸਤਿਗੁਰੂ, ਜਿਤ ਮਿਲ ਹਰ ਲੇਖਾ ਲੇਖਾ। ਗੁਰੂ ਵੀ ਧੰਨ ਹੈ, ਹੱਥ ਵੀ ਧੰਨ ਹੈ, ਰਸਨਾ ਵੀ ਧੰਨ ਹੈ। ਉਹ ਪਾਠਸ਼ਾਲਾ, ਉਹ ਧਰਮਸ਼ਾਲਾ ਮੈਂ ਬੱਧੀ ਹੈ ਜਿੱਥੇ ਪਰਮਾਤਮਾ ਦੇ ਨਾਮ, ਜਿਹਨੂੰ ਮਹਾਰਾਜ ਨੇ ਕਿਹਾ ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਈ। ਉਹ ਸਤ ਸੰਗਤ ਰੂਪੀ ਜਿਹੜੀ ਤਿਆਰ ਕੀਤੀ ਹੈ, ਉੱਥੇ ਫਿਰ ਮੈਂ ਗੁਰਸਿੱਖਾਂ ਨੂੰ ਭਾਲ ਭਾਲ ਕੇ ਲਿਆਉਂਦਾ। ਬਾਬਾ ਬੁੱਢਾ ਜੀ ਵਰਗਿਆਂ ਨੂੰ ਫਿਰ ਦਰਬਾਰ ਸਾਹਿਬ ਦਾ ਪਹਿਲਾ ਗ੍ਰੰਥੀ ਨਿਯੁਕਤ ਕਰਦਾ। ਭਾਈ ਗੁਰਦਾਸ ਜੀ ਵਰਗਿਆਂ ਨੂੰ ਲਿਆ ਕੇ ਬੁਲਾ ਬੁਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਦਾ, ਗੁਰੂ ਗ੍ਰੰਥ ਸਾਹਿਬ ਤਿਆਰ ਕਰਦਾ। ਮੈਂ ਫਿਰ ਉਹਨਾਂ ਨੂੰ ਲਿਆ ਲਿਆ ਕੇ ਮੈਂ ਗੁਰਮੁਖ ਗੁਰਸਿੱਖਾਂ ਲੈਂਦਾ, ਭਾਲ ਭਾਲ ਕੇ ਉਹਨਾਂ ਗੁਰਸਿੱਖਾਂ ਨੂੰ ਮੈਂ ਇਹ ਸਤ ਸੰਗਤ ਵਿੱਚ ਬਿਠਾਉਣਾ ਕਰਦਾ ਹਾਂ।
ਪੈਰ ਧੋਵਾ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਏ ਜੀਉ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਬੜੇ ਪਿਆਰੇ ਸ਼ਬਦ ਨੇ, ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾ ਲੱਗਾ ਪਾਏ ਜੀਉ। ਮੈਂ ਸੰਗਤਾਂ ਦੇ ਪੈਰ ਵੀ ਧੋਣਾ, ਪੱਖਾ ਵੀ ਫੇਰਦਾ ਤੇ ਨਿਵ ਨਿਵ ਕੇ ਉਹਨਾਂ ਦੇ ਪੈਰੀਂ ਵੀ ਲੱਗਦਾ ਵਾਂ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਜੀਵਨ ਹੈ। ਜਿਹੜੀ ਇਤਿਹਾਸ ਦੀ ਇੱਕ ਵਰਣਨ ਗਾਥਾ ਆਉਂਦੀ ਹੈ ਵੀ ਪਿਸ਼ਾਵਰ ਦੀ ਸੰਗਤ ਦਰਬਾਰ ਸਾਹਿਬ ਆਈ ਤੇ ਉਹਨਾਂ ਨੂੰ ਪਿੱਛੇ ਰਾਤ ਹੋ ਗਿਆ ਤੇ ਪਿੱਛੇ ਜਿਹੜਾ ਪਿਪਲੀ ਸਾਹਿਬ ਸਥਾਨ ਬਣਿਆ ਹੋਇਆ ਵਾ ਅੰਮ੍ਰਿਤਸਰ ਤੋਂ ਥੋੜਾ ਬਾਹਰ, ਫਿਰ ਉੱਥੇ ਆ ਕੇ ਸੰਗਤ ਰੁਕੀ ਵੀ ਚਲੋ ਸੁਬਾਹ ਚੱਲਾਂਗੇ, ਲੇਟ ਹੋ ਗਏ। ਤੇ ਫਿਰ ਇੱਧਰ ਗੁਰੂ ਮਹਾਰਾਜ ਨੂੰ ਪਤਾ ਲੱਗਿਆ ਵੀ ਸੰਗਤ ਦੂਰੋਂ ਆਈ ਆ, ਪਿਸ਼ਾਵਰ ਤੋਂ ਪਿੱਛੇ ਰੁਕ ਗਈ। ਤੇ ਮਹਾਰਾਜ ਆਪ ਫਿਰ ਪ੍ਰਸ਼ਾਦੇ ਤਿਆਰ ਕਰਾ ਕੇ ਲਗੇ, ਨਾਲ ਮਾਤਾ ਗੰਗਾ ਜੀ ਤੇ ਨਾਲ ਹੋਰ ਸਿੱਖ ਸੇਵਕਾਂ ਨੂੰ ਲੈ ਕੇ ਫਿਰ ਉਹਨਾਂ ਦੀ ਸੇਵਾ ਪਿਪਲੀ ਸਾਹਿਬ ਦੇ ਸਥਾਨ ਤੇ ਜਾ ਕੇ ਕੀਤੀ। ਆਪ ਪ੍ਰਸ਼ਾਦੇ ਛਕਾਏ ਤੇ ਆਪ ਸਾਰੀ ਰਾਤ ਉਹਨਾਂ ਦੀ ਮੁੱਠੀ ਚਾਪੀ ਵੀ ਕਰਦੇ ਰਹੇ, ਪੱਖਾ ਵੀ ਝੱਲਦੇ ਰਹੇ। ਇਹ ਇਤਿਹਾਸਕ ਤੱਥ ਹੈ, ਗੁਰਦੁਆਰਾ ਪਿਪਲੀ ਸਾਹਿਬ ਸਥਾਨ ਵੀ ਬਣਿਆ ਹੋਇਆ, ਇਤਿਹਾਸਕ ਸਥਾਨ ਹੈ। ਕਹਿਣ ਦਾ ਭਾਵ ਗੁਰੂ ਇੰਨੀ ਨਿਮਰਤਾ ਦੇ ਘਰ ਵਿੱਚ ਹੈ, ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਈ ਜੋ। ਮੈਂ ਉਹ ਗੁਰਸਿੱਖ ਜਿਹੜੇ ਪਰਮਾਤਮਾ ਨਾਲ ਜੁੜੇ ਹੋਏ ਨੇ, ਸਤ ਸੰਗਤ ਚ ਆ ਕੇ ਬਹਿੰਦੇ ਨੇ, ਮੈਂ ਜਿਹਨਾਂ ਨੂੰ ਭਾਲ ਭਾਲ ਕੇ ਲਿਆਂਦਾ, ਮੈਂ ਉਹਨਾਂ ਦੀ ਸੇਵਾ ਵਿੱਚ ਉਹਨਾਂ ਦੇ ਪੈਰੀ ਹੱਥ ਵੀ ਲਾਉਣਾ, ਉਹਨਾਂ ਨੂੰ ਪੱਖਾ ਵੀ ਫੇਰਦਾ ਤੇ ਨਿਵ ਨਿਵ ਕੇ ਨਮਸਕਾਰ ਵੀ ਕਰਦਾ ਹਾਂ।
ਸੁਣ ਗੰਗਾ ਗੁਰ ਪਹਿ ਆਇਆ,
ਸੁਣ ਗੱਲਾਂ ਗੁਰ ਪਹਿ ਆਇਆ। ਮਹਾਰਾਜ ਕਹਿੰਦੇ ਮੈਂ ਗੁਰੂ ਦੀ ਵਡਿਆਈ ਸੁਣ ਕੇ, ਗੁਰੂ ਦੀ ਸ਼ੋਭਾ ਸੁਣ ਕੇ ਗੁਰੂ ਕੋਲ ਆਇਆ ਹਾਂ।
ਨਾਮ ਦਾਨ ਇਸ਼ਨਾਨ ਦ੍ਰਿੜਾਇਆ।
ਤੇ ਗੁਰੂ ਨੇ ਕੀ ਕੀਤਾ? ਗੁਰੂ ਨੇ ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਗੁਰੂ ਨੇ ਨਾਮ, ਦਾਨ ਤੇ ਇਸ਼ਨਾਨ ਇਹ ਸਾਰਾ ਕੁਝ ਦ੍ਰਿੜ ਕਰਨਾ ਕਰਤਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਗੁਰੂ ਨੇ ਦ੍ਰਿੜ ਕਰਾਤਾ, ਸਿੱਖਾਂ ਤੂੰ ਅੰਮ੍ਰਿਤ ਵੇਲੇ ਉੱਠਣਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ। ਪਰ ਹੋਇਆ ਕਦੋਂ? ਜਦੋਂ ਸੁਣ ਗੱਲਾਂ ਗੁਰ ਪੈ ਆਇਆ, ਨਾਮ ਦਾਨ ਇਸ਼ਨਾਨ। ਜਦੋਂ ਗੁਰੂ ਦੀ ਵਡਿਆਈ ਸੁਣੀ, ਗੁਰੂ ਦੀ ਸ਼ੋਭਾ ਸੁਣੀ, ਗੁਰੂ ਦੇ ਦਰ ਤੇ ਆਏ, ਗੁਰੂ ਨੇ ਨਾਮ ਦਾਨ ਫਿਰ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਤੇ ਜੀਵਨ ਪਵਿੱਤਰਤਾ ਵਾਲਾ ਇਹ ਸਾਰਾ ਦ੍ਰਿੜ ਕਰਾਇਆ ਹੈ।
ਨਾਨਕ ਸੱਚੀ ਬੇੜੀ ਤਾਰ।
ਗੁਰੂ ਨੇ ਇਹ ਸਾਰਾ ਕੁਝ ਨਾਮ ਦਾਨ ਇਸ਼ਨਾਨ ਦ੍ਰਿੜ ਕਰਾ ਕੇ ਇਹ ਸਾਰੇ ਸੰਸਾਰ ਨੂੰ ਮੁਕਤ ਕਰਾਤਾ। ਸਭ ਮੁਕਤ ਹੋਆ ਸੈ ਸਾਰੜਾ, ਨਾਨਕ ਸੱਚੀ ਬੇੜੀ ਚਾੜ੍ਹ ਜਿਓ। ਉਹ ਸੱਚ ਦੇ ਨਾਮ ਦੀ ਸਤ ਸੰਗਤ ਰੂਪੀ ਬੇੜੀ ਤੇ ਚਾੜ੍ਹ ਕੇ ਮੇਰੇ ਗੁਰੂ ਨੇ ਇਹ ਸਾਰੇ ਸੰਸਾਰ ਨੂੰ ਮੁਕਤ ਕਰਨਾ। ਨਦੀ ਤਰੰਦੜੀ ਮੈਡਾ ਖੋਜ ਨਾ ਖੁੰਭੈ, ਮੰਝ ਮੁਹੱਬਤ ਤੇਰੀ ਤਉ ਸਹਿ ਚਰਨੀ ਮੈਡਾ ਹੀੜਾ ਸੀਤਮ, ਹਰ ਨਾਨਕ ਤੁਲਹਾ ਬੇੜੀ। ਗੁਰੂ ਨੇ ਨਾਮ ਰੂਪੀ ਜਿਹੜੀ ਬੇੜੀ ਬਣਾਈ ਹੈ, ਇਹ ਬੇੜੇ ਤੇ ਚਾੜ੍ਹ ਕੇ ਮੇਰੇ ਪਿਤਾ ਨੇ ਸਾਰੇ ਸੰਸਾਰ ਨੂੰ ਮੁਕਤ ਕਰਨਾ ਕੀਤਾ ਹੈ। ਸਾਰੀ ਸ੍ਰਿਸ਼ਟੀ ਹੈ ਵਾਹਿਗੁਰੂ ਦਿਨ ਰਾਤ, ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਓ। ਸਾਰੀ ਸ੍ਰਿਸ਼ਟੀ ਹੈ ਵਾਹਿਗੁਰੂ ਦਿਨ ਰਾਤ ਤੈਨੂੰ ਹੀ ਸਿਮਰਨਾ ਕਰਦੀ ਹੈ।
ਓ ਸੰਤ ਸੁਣ ਅਰਦਾਸ।
ਹੇ ਵਾਹਿਗੁਰੂ, ਤੁਸੀਂ ਸਾਰੇ ਜੀਵਾਂ ਦੀ ਕੰਨ ਕਰਕੇ ਅਰਦਾਸ ਸੁਣਦੇ ਹੋ।
ਜਾਏ ਸਭ ਦੁਖੀਆ ਤੁਸ ਆਪੇ ਲੈਣ
ਹੇ ਵਾਹਿਗੁਰੂ, ਸਾਰੀ ਸ੍ਰਿਸ਼ਟੀ ਤੈਨੂੰ ਸਿਮਰਦੀ ਹੈ ਤੇ ਸਾਰਿਆਂ ਨੂੰ ਤੂੰ ਕੰਨ ਕਰਕੇ ਗੱਲ ਵੀ ਸੁਣਦਾ ਹੈਗਾ, ਅਰਦਾਸ ਵੀ ਸੁਣਦਾ ਹੈਗਾ। ਠੋਕ ਵਜਾਏ ਸਭ ਡਿਠੀਆ, ਤੁਸ ਆਪੇ ਲੈਣ। ਇਹ ਸਾਰਾ ਕੁਛ ਪਰਖ ਕੇ ਦੇਖ ਲਿਆ, ਠੋਕ ਵਜਾ ਕੇ ਦੇਖ ਗਿਆ ਕਿ ਤੂੰ ਆਪ ਹੀ ਜਦੋਂ ਤਰੁੱਠਦਾ ਤੁਸ ਆਪੇ ਲੈਣ ਛਡਾਏ ਜੀ। ਉਹ ਜਿਹਦੇ ਤੂੰ ਤਰੁੱਠਦਾ ਹੈਗਾ, ਪ੍ਰਸੰਨ ਹੁੰਦਾ ਹੈਗਾ, ਫਿਰ ਉਹਨਾਂ ਨੂੰ ਤੂੰ ਛਡਾ ਲੈਂਦਾ ਹੈਗਾ। ਸਭਨਾਂ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝੇ ਧਿਆਵੈ ਦਿਨ ਰਾਤ। ਤੂੰ ਸਾਰਿਆਂ ਵਿੱਚ ਵਰਤਦਾ ਵੀ ਹੈ, ਸਾਰੇ ਤੈਨੂੰ ਹੀ ਯਾਦ ਕਰਦਾ। ਸਭਨਾਂ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝੇ ਧਿਆਵੈ ਦਿਨ ਰਾਤ। ਸਭ ਤੁਝ ਹੀ ਥਾਵੋਂ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰੈ ਇੱਕ ਦਾਤ। ਤੂੰ ਸਾਰਿਆਂ ਨੂੰ ਪ੍ਰਸੰਨ ਹੋ ਕੇ ਇੱਕ ਦਾਤ ਦੇ ਰਿਹਾ ਹੈ।
ਹੁਕਮ ਹੋਇ
ਹੁਣ ਹੁਕਮ ਹੋਆ ਮਿਹਰਬਾਨ ਦਾ। ਹੁਣ ਪਰਮਾਤਮਾ ਦਾ ਜਿਹੜਾ ਹੁਕਮ ਹੈ ਉਹ ਮਿਹਰਬਾਨ ਦਾ ਹੁਕਮ ਹੈ, ਸਾਡੇ ਜੀਵਨ ਵਿੱਚ ਵਰਤ ਗਿਆ ਹੈ।
ਕੋਇ
ਜਦੋਂ ਪਰਮਾਤਮਾ ਦਾ ਹੁਕਮ ਜੀਵਨ ਵਿੱਚ ਆ ਗਿਆ, ਪੈ ਕੋਏ ਨਾ ਕਿਸੈ ਰਿਝਾਣ ਦਾ। ਰਿਝਾਉਣਾ, ਜ਼ੋਰ ਪਾਉਣਾ, ਦੁਖੀ ਕਰਨਾ। ਹੁਣ ਹੋਰ ਕੋਈ ਮੈਨੂੰ ਵਿਕਾਰ ਦੁਖੀ ਨਹੀਂ ਕਰਦਾ। ਹੁਣ ਜਦੋਂ ਤੇਰੇ ਨਾਮ ਦਾ ਹੁਕਮ, ਤੇਰੀ ਰਜ਼ਾ ਮੇਰੇ ਜੀਵਨ ਵਿੱਚ ਆਈ ਹੋਈ ਹੈ, ਮੈਂ ਤੇਰੇ ਭਾਣੇ ਵਿੱਚ ਚੱਲਦਾ, ਪੈ ਕੋਈ ਨਾ ਕਿਸੈ ਰਿਝਾਣ ਦਾ। ਹੁਣ ਕੋਈ ਮੈਨੂੰ ਦੁੱਖ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਕਿਸੇ ਕਿਸਮ ਦਾ ਹੋ ਨਹੀਂ ਸਕਦਾ। ਸਭ ਸੁਖਾਲੀ ਗੁੱਠੀਆ ਇਹ ਹੋਆ ਹਲੇਮੀ ਰਾਜ ਜੀਓ। ਹੁਣ ਇਹ ਹਲੇਮੀ ਰਾਜ ਹੋ ਗਿਆ ਜਿੱਥੇ ਕੋਈ ਵੀ ਵਿਕਾਰ ਹੋ ਨਹੀਂ ਸਕਦਾ ਤੇ ਸਾਰਾ ਜੀਵਨ ਆਨੰਦ ਨਾਲ ਭਰ ਗਿਆ ਹੈ।
ਅੰਮ੍ਰਿਤ ਵਰਤਦਾ।
ਹੁਣ ਜੀਵਨ ਵਿੱਚ ਝਿਮ ਝਿਮ ਅੰਮ੍ਰਿਤ ਵਰਸਦਾ, ਜਿਸ ਤਰ੍ਹਾਂ ਝੜੀ ਲੱਗਦੀ ਹੈ ਨਾ ਮਿੱਠੀ ਮਿੱਠੀ, ਝਿਮ ਝਿਮ ਅੰਮ੍ਰਿਤ ਵਰਸ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਹੁਣ ਸਾਡੇ ਹਿਰਦੇ ਰੂਪੀ ਘਰ ਵਿੱਚ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਝਰੈ, ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਝਰਨੇ, ਵੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਤਰਨੇ। ਹੁਣ ਮੇਰੇ ਹਿਰਦੇ ਰੂਪੀ ਘਰ ਵਿੱਚ ਅੰਮ੍ਰਿਤ ਰੂਪੀ ਨਾਮ ਦੇ ਝਰਨੇ ਚੱਲ ਰਹੇ ਹਨ।
ਉਹ ਰਾਜਾ ਗੋਪੀ ਹੁਕਮ
ਹੁਣ ਮੈਂ ਜਿਹੜਾ ਵੀ ਬੋਲ ਬੋਲਦਾ, ਹੇ ਵਾਹਿਗੁਰੂ, ਜੋ ਤੁਹਾਨੂੰ ਭਾਉਂਦਾ ਹੈਗਾ ਮੈਂ ਉਹੀ ਬੋਲਦਾ, ਮੇਰੀ ਆਪਣੀ ਕੋਈ ਵੀ ਮਾਇਆ ਨਹੀਂ ਹੈ।
ਉਹ ਆਪ ਪਰੇ ਤੂੰ ਆਪੇ ਪਾਇ
ਬਹੁ ਮਾਣ ਕੀਆ ਤੁਧ ਉੱਪਰ, ਹੇ ਵਾਹਿਗੁਰੂ ਮੈਂ ਤੇਰੇ ਉੱਤੇ ਮਾਣ ਕੀਤਾ ਹੋਇਆ ਹੈ, ਤੂੰ ਆਪੇ ਪਾਏ ਹੈ ਥਾਏ ਜੀਉ। ਤੇ ਮੈਨੂੰ ਭਰੋਸਾ ਵੀ ਹੈ ਜਿਹੜਾ ਤੇਰੇ ਆਸਰੇ ਤੇ ਆਉਂਦਾ ਫਿਰ ਉਹਦਾ ਘਾਲ ਕਮਾਈ ਥਾਏ ਵੀ ਪਾ ਲੈਣਾ ਗਾ। ਹਉ ਨਾ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਇਹ ਮਹਿੰਜਾ ਆਸਰਾ। ਮੈਂ ਇੱਕੋ ਇੱਕ ਹੁਣ ਤੇਰਾ ਆਸਰਾ ਤੱਕਿਆ ਹੋਇਆਗਾ, ਮੈਂ ਹੋਰ ਕੋਈ ਆਸ ਹੀ ਨਹੀਂ ਛੱਡਦਾ। ਹਉ ਨਾ ਛੋਡੋ ਕੰਤ ਪਾਸਰਾ, ਮੈਂ ਕੰਤ ਦਾ ਪਾਸਾ ਛੱਡਦਾ ਹੀ ਨਹੀਂ। ਬਹੁ ਮਾਣ ਕੀਆ ਤੁਧ ਉੱਪਰੇ, ਤੂੰ ਆਪੇ ਪਾਏ ਹੈ ਥਾਉ ਜੀਉ। ਸੱਜਣ ਤੂੰ ਹੈ, ਸੈਣ ਤੂੰ ਹੈ, ਮੈਂ ਤੁਝ ਉੱਪਰ ਬਹੁ ਮਾਣੀਆ। ਹੁਣ ਮੇਰਾ ਸੱਜਣ ਵੀ ਤੂੰ ਹੈ, ਸੰਬੰਧੀ ਵੀ ਤੇਰੇ ਤੇ ਮੇਰਾ ਮਾਣ ਹੈ। ਜਾਂ ਤੂੰ ਅੰਦਰ ਤਾਂ ਸੁਖੇ, ਤੂੰ ਨਿਮਾਣੀ ਮਾਣੀਆ। ਤੂੰ ਮੇਰਾ ਨਿਮਾਣੀ ਦਾ ਮਾਣ ਹੈ। ਜਦੋਂ ਤੂੰ ਮੇਰੇ ਹਿਰਦੇ 'ਚ ਹੁੰਦਾ ਫਿਰ ਜੀਵਨ 'ਚ ਸੁੱਖਾਂ ਨਾਲ ਭਰ ਜਾਂਦਾ ਹੈਗਾ। ਜੇ ਤੂੰ ਤੁੱਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ, ਕਿਹਾ ਪਾਈ ਮੂੰ ਦਾਤਰੀ, ਨਿਤ ਹਿਰਦੈ ਰੱਖਾਂ ਸਮਾਲ। ਅਸੀਂ ਹੁਣ ਤੇਰਾ ਹੀ ਮਾਣ ਕੀਤਾ ਹੈਗਾ, ਤੇਰੇ ਮਾਣ ਤੇ ਅਸੀਂ ਜਿਉਂਦੇ ਹਾਂ ਤੇ ਸਾਨੂੰ ਸਮਝ ਵੀ ਹੈ, ਭਰੋਸਾ ਵੀ ਬਣ ਗਿਆ। ਜਿਹੜੇ ਤੇਰੀ ਸ਼ਰਨ ਆਉਂਦੇ ਨੇ, ਜੋ ਸ਼ਰਨ ਆਵੈ ਤੇ ਕੰਠ ਲਾਵੈ, ਇਹ ਬਿਰਧ ਸੁਆਮੀ ਸੰਦਾ। ਤਾਂ ਤੇ ਫਿਰ ਆਪਾਂ ਵੀ ਗੁਰੂ ਦੀ ਸ਼ਰਨ ਆਉਣਾ ਕਰੀਏ, ਉਹਨੂੰ ਜਪਣਾ ਕਰੀਏ, ਜਿਹਦੇ ਜਪਣ ਨਾਲ ਹਿਰਦੇ ਰੂਪੀ ਘਰ ਦੇ ਵਿੱਚ ਅੰਮ੍ਰਿਤ ਵਰਸ ਜਾਵੇ, ਅੰਮ੍ਰਿਤ ਨਾਲ ਸਿੰਚਿਆ ਹੋ ਜਾਵੇ। ਮਹਾਰਾਜ ਕਿਰਪਾ ਕਰਨ। ਆਓ ਸਾਰੇ ਜਪਣਾ ਕਰਕੇ, ਚਿਮ ਚਿਮ ਅੰਮ੍ਰਿਤ ਵਰਸਦਾ, ਬੁਲਾਇਆ ਬੋਲੀ ਖਸਮ ਦਾ। ਜਿਹੜੇ ਮੇਰੇ ਵਾਹਿਗੁਰੂ ਕੋ ਬੋਲ ਬੁਲਾਉਂਦਾ ਉਹ ਬੋਲਣੇ। ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਬਾਟ ਮੁਰੀਦਾ ਜੋਲੀਐ। ਆਓ ਜਪਣਾ ਕਰੀਏ। ਵਾਹਿਗੁਰੂ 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 ਵਾਹਿਗੁਰੂ। ਸਾਰਿਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾਉਂਦੇ ਨੇ ਤੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।